ਬਈ, ਮੈਂ ਤੁਹਾਡਾ ਆਪਣਾ karm jarukian ਬਈ। ਅੱਜ ਆਪਾਂ ਆਏ ਸੀ ਬਈ ਕਿਸਾਨਾਂ ਦੇ ਬਈ, ਜਿੱਥੇ ਕਿ ਸਪੋਰਟਸ ਦਾ ਸਾਰਾ ਸਮਾਨ ਮਿਲਦਾ ਬਈ, A to Z, ਸੈਂਡੋ ਸੌਟ ਹਨਾ ਬਈ, ਕ੍ਰਿਕਟ ਦਾ ਸਮਾਨ, ਫੁੱਟਬਾਲ ਦਾ ਹਨਾ ਸਾਰਾ ਬਈ। ਤੁਹਾਨੂੰ ਲੋਕੇਸ਼ਨ ਦਿਖਾਉਣੇ ਆਪਾਂ। ਝੁਨੀਰ ਵਾਲਾ ਮੇਨ ਰੋਡ ਆ, ਇੱਥੋਂ ਐਵੇਂ ਜਾਂਦੀ ਹੈ ਬਈ ਮੇਨ ਬਾਜ਼ਾਰ ਦੇ ਵਿੱਚ, ਨਵੀਂ ਮਾਰਕੀਟ ਦੇ ਵਿੱਚ ਦੁਕਾਨ ਖੁੱਲੀ ਆ ਬਈ। ਆਹ ਦੁਕਾਨ ਆ, ਤੁਸੀਂ ਦੇਖ ਸਕਦੇ ਹੋ ਬਈ, ਕੰਟੈਕਟ ਨੰਬਰ ਵੀ ਦਿੱਤਾ ਹੈ ਤੇ ਆਪਾਂ ਮੂਹਰੇ ਫੋਟੋ ਵੀ ਲਾਵਾਂਗੇ। ਆਹ ਸ਼ਾਪ ਆ ਬਈ, ਦਿਖਾਉਣੇ ਆ ਤੁਹਾਨੂੰ ਬਾਈ ਨਾਲ ਗੱਲਬਾਤ ਕਰਕੇ। ਇਹ ਬਈ ਬਾਈ ਦੀ ਦੁਕਾਨ ਆ ਬਈ, ਆਹ ਆਪਣਾ ਵੱਡਾ ਭਾਈ ਆ ਬਈ। ਤੇ ਬਈ ਬਾਈ ਨਾਲ ਕਰਦੇ ਆ ਮਾੜੀ ਮੋਟੀ ਗੱਲਬਾਤ ਕਿ ਕੀ ਕੁਝ ਮਿਲਦਾ ਬਈ, ਦੱਸੋ ਮਾੜਾ ਮੋਟਾ ਸਮਾਨ ਬਾਰੇ।
ਬਾਈ, ਆਪਣੇ ਕੋਲੇ ਜਿਵੇਂ ਕਿਸਾਨ ਦੇ ਬੈਟ ਹੋ ਗਏ, ਕਿਸਾਨ ਦੀ ਗੇਂਦ ਹੋ ਗਈ ਤੇ ਕ੍ਰਿਕਟ ਵਾਲੇ ਸ਼ੂਜ਼, ਸਪੋਰਟਸ ਦਾ A to Z ਸਾਰਾ ਸਮਾਨ ਹੀ ਮਿਲਦਾ ਆਪਣੇ ਕੋਲੇ।
ਲੋ ਬਈ, ਬਾਕੀ ਤੁਹਾਨੂੰ ਬਾਈ ਨੇ ਬਈ ਦੱਸ ਹੀ ਦਿੱਤਾ ਬਈ, ਸਪੋਰਟਸ ਦਾ ਸਾਰਾ ਸਮਾਨ ਮਿਲਦਾ ਬਈ। ਬਾਕੀ ਤੁਹਾਨੂੰ ਦੁਕਾਨ ਦਿਖਾਤੀ ਆਪਾਂ, ਮੂਹਰੇ ਐਡਰੈਸ ਬਈ ਸਾਰਾ ਕੁਝ। ਬਾਕੀ ਬਾਈ ਦਾ ਕੰਟੈਕਟ ਨੰਬਰ ਪਾ ਦਾਂਗੇ ਆਪਾਂ ਤੁਹਾਡੇ ਲਈ ਬਈ। ਸਪੋਰਟਸ ਦਾ ਬਈ ਕੋਈ ਵੀ ਸਮਾਨ ਲੈ ਸਕਦੇ ਹੋ, ਫੁੱਟਬਾਲ ਦਾ ਵੀ, ਕ੍ਰਿਕਟ ਦਾ ਵੀ। ਆਹ ਦੇਖ ਸਕਦੇ ਹੋ ਬਈ ਦੁਕਾਨ ਤੇ ਤੁਸੀਂ, ਭਰੀ ਪਈ ਆ ਬਈ ਦੁਕਾਨ। ਕਬੱਡੀ ਦੀਆਂ ਨਿੱਕਰਾਂ ਬਈ, ਸਾਰਾ ਕੁਝ। ਆਹ ਦੇਖੋ ਬਈ, ਜਰਸੀਆਂ ਵੀ ਮਿਲਦੀਆਂ ਬਈ ਬਹੁਤ ਸੋਹਣੀਆਂ, ਫੁੱਟਬਾਲ ਵਾਲੀਆਂ, ਕ੍ਰਿਕਟ ਵਾਲੀਆਂ, ਕਬੱਡੀ ਦੀਆਂ, ਰਨਿੰਗ ਦੀਆਂ ਬਈ। ਇੱਧਰ ਬਈ ਆਹ ਦੇਖ ਸਕਦੇ ਹੋ, ਕ੍ਰਿਕਟ ਦਾ ਸਮਾਨ ਪਿਆ ਸਾਰਾ ਕਿਸਾਨ ਵਾਲਾ ਬਈ।
ਆਪਣਾ ਬੈਟ ਬਹੁਤ ਘੈਂਟ ਚੱਲਦਾ ਜੀ।
ਬਾਕੀ ਬਈ ਤੁਸੀਂ ਇੱਕ ਵਾਰ ਬਈ ਜਰੂਰ ਆ ਕੇ ਟਰਾਈ ਕਰੋ। ਲਓ ਬਈ ਦੋਸਤੋ, ਆਪਾਂ ਤੁਹਾਨੂੰ ਦਿਖਾਇਆ ਸੀ ਬਈ ਕਿਸਾਨਾਂ ਦੇ ਬਈ ਕ੍ਰਿਕਟ ਦਾ ਸਾਰਾ ਹੀ ਸਮਾਨ ਮਿਲਦਾ ਬਈ, ਹੋਰ ਵੀ ਨਾ ਫੁੱਟਬਾਲ ਦਾ ਬਈ, ਟਰੋਫੀਆਂ ਦਾ, ਖੇਡਾਂ ਦਾ ਸਾਰਾ ਸਮਾਨ ਮਿਲਦਾ ਬਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।